ਜਦੋਂ ਤੁਹਾਡੀ ਵੀਡੀਓ ਦੇਖੀ ਸੀਗੀ ਤੇ ਆ ਬੱਚੇ ਇੰਨੇ ਦੇਖੇ ਵੀ ਇੰਨਾ ਇਹ ਜ਼ੋਰ ਲਾ ਰਹੇ ਆ ਤੇ ਆਪਦੀ ਕਸਰਤ ਕਰ ਰਹੇ ਆ। ਇਹ ਬੱਚਿਆਂ ਨੂੰ ਹੌਸਲਾ ਦੇਣ ਨਹੀਂ ਆਇਆ ਇੱਥੇ ਆ ਕੇ, ਐਕਚੁਅਲੀ ਮੇਰਾ ਹੌਸਲਾ ਵਧਿਆ। ਮੇਰੇ ਕੋਲ ਸ਼ਬਦ ਨਹੀਂ ਦੱਸਣ ਨੂੰ ਵੀ ਮੈਂ ਇੱਥੇ ਆ ਕੇ ਮੈਨੂੰ ਕਿੰਨੀ ਖੁਸ਼ੀ ਮਹਿਸੂਸ ਹੋਈ ਹੈ।
ਪੁਲਿਸ ਦੇ ਅਧਿਕਾਰੀਆਂ ਨੂੰ ਅਸੀਂ ਵੀ ਇਹ ਗੱਲ ਕਵਾਂਗੇ ਵੀ ਆਪਦਾ ਦਸਵੰਧ ਕੱਢ ਕੇ ਚਾਹੇ ਬੱਚਿਆਂ ਤੱਕ ਦੇ ਦਿਆ ਕਰੋ। ਐਸਐਚਓ ਸਾਹਿਬ ਨੇ ਜਾਂ ਥਾਣਿਆਂ 'ਚ ਐਸਐਚਓ ਨੇ, ਹੋਰ ਮੁਲਾਜ਼ਮ ਨੇ, ਡੀਐਸਪੀ ਸਰ ਨੇ, ਵੀ ਦਸਵੰਧ ਜਿਹੜਾ ਹੁੰਦਾ, ਦਸਵੰਧ ਕੱਢ ਕੇ ਹੀ, ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਦਸਵੰਧ ਕੱਢ ਕੇ ਹੀ ਜੇ ਇਹੋ ਜਿਹੇ ਬੱਚਿਆਂ 'ਚ ਵੰਡਿਆ ਜਾਵੇ ਤਾਂ ਸ਼ਾਇਦ ਆਉਣ ਵਾਲੇ ਸਮੇਂ 'ਚ ਇਹ ਬੱਚੇ ਬਹੁਤ ਵੱਡੇ ਅਫਸਰ ਬਣਨ।
ਸਾਨੂੰ ਤਾਂ ਬਹੁਤ ਵਧੀਆ ਖੁਸ਼ੀ ਹੋਈ ਜੇ ਸਾਡੇ ਕੋਲ ਆ ਕੇ ਹੈਲਪ ਕੀਤੀ, ਸਾਨੂੰ ਇਹਦਾ ਹੀ ਬਹੁਤ ਖੁਸ਼ੀ ਹੋਈ। ਸਾਡੀ ਸਾਰੇ ਇੱਦਾਂ ਹੈਲਪ ਕਰਨਗੇ ਤੇ ਅੱਗੇ ਵਧਾਂਗੇ ਤੇ ਬਸ ਸਾਨੂੰ ਇਹੀ ਖੁਸ਼ੀ ਚਾਹੀਦੀ।
ਇਮੋਸ਼ਨਲ ਜੇ ਲੱਗਦਾ ਹੋਏ ਪਏ ਜੀ।
ਹਾਂਜੀ, ਜ਼ਿਆਦਾ ਹੋ ਗਿਆ ਜੀ।
ਜਿੰਨਾ ਹੁਣ ਕੰਟਰੋਲ ਹੋਇਆ ਨਾ, ਬਹੁਤ ਜ਼ਿਆਦਾ ਕੰਟਰੋਲ ਆ, ਜਿਵੇਂ 100 ਚੋਂ 90% ਕੰਟਰੋਲ ਕਹਿ ਸਕਦੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪੁਲਿਸ ਵਾਲੇ ਕਿਹੜਾ ਬਣਨਾ ਚਾਹੁੰਦਾ ਸੀ? ਕਹਿੰਦੇ ਸੀ ਪੁਲਿਸ ਦੇ ਵਿੱਚ ਜਾਣਾ। ਮਾੜਾ ਜਿਹਾ ਆਇਓ ਇੱਕ ਮਿੰਟ ਅੱਗੇ, ਅੱਗੇ ਆਇਓ। ਜਿਹੜੇ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਹੱਥ ਖੜਾ ਕੀਤਾ ਸੀ, ਇੱਕ ਵਾਰ ਖੜੇ ਹੋਇਓ ਪਲੀਜ਼। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਅਫਸਰ ਬਣਨਾ ਚਾਹੁੰਦੇ ਹਾਂ, ਪਰ ਸ਼ਾਇਦ ਮੈਂ ਪਹਿਲਾਂ ਪ੍ਰੈਕਟੀਕਲੀ ਦੇਖਦਾ। ਤੁਸੀਂ ਪੁਲਿਸ ਜਾਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ।
ਤੁਹਾਨੂੰ ਪਤਾ ਸਰ ਦੀ ਪੋਸਟ ਕੀ ਆ?
ਜੀ, ਪੁਲਿਸ।
ਇੱਧਰ ਆਓ ਮਾੜਾ ਜਿਹਾ, ਦੱਸੋ ਸਰ ਦੀ ਕੀ ਪੋਸਟ ਆ, ਪਤਾ ਤੁਹਾਨੂੰ? ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਇਹ ਉਹਨਾਂ ਗਰੀਬ ਘਰਾਂ ਦੇ ਵਿੱਚੋਂ ਨੇ। ਸੁਪਨਾ ਦੇਖ ਲਿਆ ਜਾਂਦਾ ਹੈ, ਪਰ ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਉਹ ਚੀਜ਼ਾਂ ਨਹੀਂ ਮਿਲਦੀਆਂ, ਉਹ ਬੂਸਟ ਨਹੀਂ ਮਿਲਦਾ, ਉਹ ਪਾਵਰ ਨਹੀਂ ਮਿਲਦੀ ਔਰ ਜਿਹੜੀ ਗੰਦੀ ਸੰਗਤ ਹੁੰਦੀ ਆ, ਉਹ ਇਹਨਾਂ ਨੂੰ ਖਿੱਚ ਕੇ ਲੈ ਜਾਂਦੀ ਆ ਨਸ਼ੇ ਵੱਲ। ਪਰ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਇਹ ਪਤਾ ਵੀ ਅਸੀਂ ਪੁਲਿਸ ਦੇ ਵਿੱਚ ਜਾਣਾ, ਵੱਡੇ ਅਫਸਰ ਬਣਨਾ। ਅਹੁਦਾ ਚਾਹੇ ਇਹਨਾਂ ਨੂੰ ਕੋਈ ਨਹੀਂ ਪਤਾ ਵੀ ਇੱਥੇ ਕਿਹੜੇ ਅਹੁਦੇ ਦੇ ਅਫਸਰ ਆਏ ਨੇ। ਇਹ ਵੀ ਇੱਕ ਜਿਹੜੀ ਬਹੁਤ ਵਧੀਆ ਤਸਵੀਰ ਹੈਗੀ ਆ। ਤੁਹਾਨੂੰ ਇੱਕ ਵੀਡੀਓ ਦਿਖਾਈ ਸੀ, ਜਿਸ ਵੀਡੀਓ ਦੇ ਵਿੱਚ ਆ ਬੱਚੇ ਇਸ ਪਿੰਡ ਦੇ ਜਿਹੜੇ ਕਬੱਡੀ ਖੇਡ ਰਹੇ ਸੀ ਔਰ ਇਹਨਾਂ ਦਾ ਕਹਿਣਾ ਸੀ ਕਿ ਨਸ਼ੇ ਤੋਂ ਦੂਰ ਰਵਾਂਗੇ ਔਰ ਨਸ਼ੇ ਦੇ ਨੇੜੇ ਨਹੀਂ ਜਾਵਾਂਗੇ। ਤੁਹਾਨੂੰ ਦੱਸਿਆ ਸੀ ਕਿ ਇਹਨਾਂ ਬੱਚਿਆਂ ਨੇ ਕਿਹਾ ਸੀ ਕਿਸੇ ਦਾ ਪਿਓ, ਕਿਸੇ ਦਾ ਚਾਚਾ, ਕਿਸੇ ਦਾ ਭਰਾ ਚਿੱਟੇ ਦੇ ਨਾਲ ਮਰਿਆ ਹੈ ਔਰ ਫਿਰੋਜ਼ਪੁਰ ਦਾ ਮਸ਼ਹੂਰ ਪਿੰਡ ਸੀ। ਔਰ ਅੱਜ ਇਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਫਿਰੋਜ਼ਪੁਰ ਦਾ ਪ੍ਰਸ਼ਾਸਨ, ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਇੱਥੇ ਖੁਦ ਆ ਕੇ, ਹਾਲਾਂਕਿ ਚਲੋ ਇਹਨਾਂ ਬੱਚਿਆਂ ਦੀ ਜਿਹੜੀ ਖੁਰਾਕ ਦੀ ਕੱਲ ਇਹਨਾਂ ਨੇ ਮੰਗ ਕੀਤੀ ਸੀ ਔਰ ਗੇੜਾ ਮਾਰਨ ਦੇ ਲਈ ਆਏ। ਵੀਡੀਓ ਵੇਖਣ ਤੋਂ ਬਾਅਦ ਅਸੀਂ ਆਫ ਰਿਕਾਰਡ ਇਹਨਾਂ ਨੂੰ ਪੁੱਛਿਆ, ਕਹਿੰਦੇ ਵੀ ਵੀਡੀਓ ਦੇਖੀ ਤੇ ਅਸੀਂ ਚਲੋ ਕਿਹਾ ਵੀ ਬੱਚਿਆਂ ਨੂੰ ਕੁਝ ਨਾ ਕੁਝ ਜਿੰਨਾ ਹੋ ਸਕਦਾ ਉਨਾ ਦਈਏ। ਤਾਂ ਫਿਲਹਾਲ ਇਹਨਾਂ ਨੂੰ ਵੀ, ਸਰ ਨੂੰ ਵੀ ਪੁੱਛ ਲੈਂਦੇ ਹਾਂ। ਸਰ, ਇਹ ਜਿਵੇਂ ਤੁਸੀਂ ਆਫ ਰਿਕਾਰਡ ਤਾਂ ਚਲੋ ਵੈਸੇ ਦੱਸ ਹੀ ਦਿੱਤਾ ਸੀ, ਹੁਣ ਔਨ ਰਿਕਾਰਡ ਹੋ ਗਿਆ ਵੀ ਤੁਸੀਂ ਕਿਹਾ ਵੀ ਵੀਡੀਓ ਵੇਖੀ ਤੇ ਤੁਸੀਂ ਐਡਰੈਸ ਵੀ ਬਾਅਦ ਚ ਪੁੱਛਿਆ ਵੀ ਇਹ ਕੀ ਹੈਗਾ ਬੱਚਿਆਂ ਦਾ, ਕੀ ਲੱਗਿਆ ਤੁਹਾਨੂੰ ਇੱਥੇ ਆ ਕੇ, ਕਿੰਨਾ ਕੁ ਹੌਸਲਾ? ਫਿਰੋਜ਼ਪੁਰ ਦਾ ਨੰਬਰ 1 ਪਿੰਡ ਚ ਆਉਂਦਾ ਸੀ ਇਹ ਪਿੰਡ, ਪਰ ਹੁਣ ਕਹਿੰਦੇ ਵੀ ਬੜਾ ਵਧੀਆ ਇੱਥੇ ਸਿਸਟਮ ਚੱਲ ਰਿਹਾ ਜੀ।
ਮੈਂ ਤੁਹਾਨੂੰ ਮਤਲਬ ਮੇਰੇ ਕੋਲ ਸ਼ਬਦ ਨਹੀਂ ਦੱਸਣ ਨੂੰ ਵੀ ਮੈਂ ਇੱਥੇ ਆ ਕੇ ਮੈਨੂੰ ਕਿੰਨੀ ਖੁਸ਼ੀ ਮਹਿਸੂਸ ਹੋਈ ਹੈ। ਜਦੋਂ ਤੁਹਾਡੀ ਵੀਡੀਓ ਦੇਖੀ ਸੀਗੀ ਤੇ ਆ ਬੱਚੇ ਇੰਨੇ ਦੇਖੇ ਵੀ ਇੰਨਾ ਇਹ ਜ਼ੋਰ ਲਾ ਰਹੇ ਆ ਤੇ ਆਪਦੀ ਕਸਰਤ ਕਰ ਰਹੇ ਆ, ਗੇਮ ਲਾ ਰਹੇ ਆ ਤੇ ਆਪਸ ਵਿੱਚ ਇਹਨਾਂ ਦਾ ਮਤਲਬ ਇਹ ਕੋਈ ਥੱਕ ਨਹੀਂ ਰਿਹਾ ਤੇ ਥੱਕਦੇ ਵੀ ਆ ਤਾਂ ਉਸ ਚੀਜ਼ ਨੂੰ ਇੰਜੋਏ ਕਰ ਰਹੇ ਆ। ਤੇ ਇਹ ਇੱਕ ਤੁਸੀਂ ਕਹਿ ਸਕਦੇ ਇੱਕ ਇਹ ਅਗਾਂਹ ਵਧੂ ਸੋਚ ਹੈ, ਜਿਹੜਾ ਬੱਚਿਆਂ ਤੋਂ ਆਪਾਂ ਸੇਧ ਲੈ ਕੇ ਆਪਾਂ ਪੰਜਾਬ ਨੂੰ, ਇਸ ਏਰੀਏ ਨੂੰ ਜੇ ਆਪਾਂ ਨਸ਼ਾ ਮੁਕਤ ਕਰ ਸਕਦੇ ਹਾਂ, ਤਾਂ ਸਾਰਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰ ਸਕਦੇ ਹਾਂ। ਇਹੋ ਜਿਹੇ ਜਜ਼ਬੇ ਦੀ ਲੋੜ ਹੈ, ਇਹੋ ਜਿਹੇ ਬੱਚਿਆਂ ਦੀ ਲੋੜ ਹੈ, ਇਹੋ ਜਿਹੇ ਨੌਜਵਾਨਾਂ ਦੀ ਲੋੜ ਆ ਆਪਾਂ ਨੂੰ, ਜਿਹੜੇ ਬੱਚੇ ਅਜਿਹੇ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਕਸਰਤ ਕਰਕੇ ਤੇ ਵਧੀਆ ਸਪੋਰਟਸ ਦੇ ਵਿੱਚ ਅੱਗੇ ਆ ਕੇ ਤੇ ਇਹਨਾਂ ਨੇ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਰਹਿਣਾ। ਤੇ ਇਹਨਾਂ ਦਾ ਜਿਹੜਾ ਆਪਾਂ, ਮੈਂ ਆਹ ਤਾਂ ਮੇਰੇ ਵੱਲੋਂ ਇੱਕ ਸਿੰਬੋਲਿਕ ਹੈ, ਜੈਸਚਰ ਹੈ, ਇੱਕ ਸੰਕੇਤਕ ਤੌਰ ਤੇ ਮੈਂ ਇਹਨਾਂ ਵਾਸਤੇ, ਬੱਚਿਆਂ ਵਾਸਤੇ ਜਿਹੜਾ ਅਸੀਂ ਕਰਕੇ ਲਿਆਏ ਆ। ਮੈਂ ਇੱਥੇ ਇਹਨਾਂ ਨੂੰ ਵੀ ਵਧਾਈ ਦੇਵਾਂਗਾ, ਸਾਡੇ DSP R ਤੇ ਸਾਡੇ SHO ਸਾਹਿਬ, ਤੇ ਇਹਨਾਂ ਨੇ ਇੰਨਾ ਜ਼ੋਰ ਲਾ ਕੇ ਇਸ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜੀ ਦਬਸ਼ ਰੱਖੀ ਹੈ, ਜਿਹੜੇ ਕੋਈ ਨਸ਼ਾ ਵੇਚਣ ਵਾਲੇ ਸੀ ਉਹਨਾਂ ਤੇ ਕਾਰਵਾਈਆਂ ਕਰ ਕਰਕੇ ਤੇ ਉਹਨਾਂ ਨੂੰ ਕੁਝ ਜਣੇ ਜਿਹੜੇ ਫੜ ਕੇ ਅੰਦਰ ਦਿੱਤੇ ਆ, ਬਾਕੀ ਇਹ ਇਲਾਕਾ ਛੱਡ ਕੇ ਭੱਜ ਗਏ ਆ। ਤੇ ਉੱਥੋਂ ਸਾਰਿਆਂ ਤੋਂ ਸੇਧ, ਉਸ ਤੋਂ ਅੱਗੇ ਵੀ ਸੇਧ, ਜਿੰਨਾ ਚਿਰ ਇਹ ਬੱਚੇ ਅੱਗੇ ਨਹੀਂ ਆਉਂਦੇ, ਜਿੰਨਾ ਚਿਰ ਬੱਚੇ ਆਪਣੇ ਗਰਾਊਂਡਾਂ 'ਚ ਨਹੀਂ ਜਾਂਦੇ, ਖੇਡਾਂ ਵੱਲ ਨਹੀਂ ਪੈਂਦੇ, ਉਨੀ ਦੇਰ ਨਸ਼ਾ ਖਤਮ ਕਰਨਾ ਬਹੁਤ ਔਖਾ ਹੈ। ਮੈਨੂੰ ਇੱਥੇ ਆ ਕੇ ਇੰਨੀ ਕੁ ਇਹ ਆਪਦੇ ਆਪ ਦੇ ਵਿੱਚ ਇੱਕ ਹੋਰ ਐਨਰਜੀ ਮਿਲੀ ਆ ਇਹਨਾਂ ਬੱਚਿਆਂ ਨੂੰ ਦੇਖ ਕੇ ਵੀ ਜੇ ਆਪਾਂ ਥੋੜ੍ਹੀ ਜਿਹੀ ਐਫਰਟ ਕਰੀਏ ਸਾਰੇ ਰਲ ਮਿਲ ਕੇ, ਜਿਵੇਂ ਆਪਣੇ ਸਰਦਾਰ ਸਾਹਿਬ ਇੱਥੇ, ਇਹਨਾਂ ਦਾ, ਤੁਹਾਡਾ ਕੀ ਨਾਮ ਸਰਦਾਰ ਸਾਹਿਬ? ਬਲਜਿੰਦਰ ਸਿੰਘ। ਸਾਹਿਬ ਬਲਜਿੰਦਰ ਸਿੰਘ ਹੈਗੇ ਆ, ਜਿਵੇਂ ਇਹ ਜਿੰਨਾ ਵੀ ਆਪਦਾ ਜ਼ੋਰ ਲਾ ਕੇ ਬੱਚਿਆਂ ਦੀ ਮਦਦ ਕਰਦੇ ਆ, ਬੱਚਿਆਂ ਦੇ ਨਾਲ ਆਉਂਦੇ ਆ, ਇੱਥੇ ਇਹਨਾਂ ਦੇ ਖੇਡਣ ਦੀਆਂ ਸਹੂਲਤਾਂ ਦਿੰਦੇ ਆ ਇਹਨਾਂ ਨੂੰ, ਤੇ ਇਹ ਬੱਚਿਆਂ ਨੂੰ ਇੰਨਾ ਆਸਰਾ ਹੀ ਬਹੁਤ ਹੁੰਦਾ ਵੀ ਸਾਡੇ ਨਾਲ ਕੋਈ ਖੜ੍ਹੇ ਆ ਤੇ ਅਸੀਂ ਇਹਦੇ ਵਿੱਚ ਅੱਗੇ ਅਗਾਂਹ ਵੱਧ ਕੇ ਆਪਾਂ ਗੇਮਾਂ ਦੇ ਵਿੱਚ ਆ ਸਕਦੇ ਹਾਂ। ਤੇ ਇਹ ਮਤਲਬ ਸਾਡੀ ਹੌਸਲਾ ਅਫਜ਼ਾਈ ਹੈ, ਬੱਚਿਆਂ ਦੀ ਹੌਸਲਾ ਅਫਜ਼ਾਈ ਤਾਂ ਆਹ ਇੱਕ ਸੰਕੇਤਕ ਹੈ, ਬਟ ਜ਼ਿਆਦਾ ਸਾਡੀ ਹੌਸਲਾ ਅਫਜ਼ਾਈ ਆ ਵੀ ਜੋ ਅਸੀਂ ਜ਼ੋਰ ਲਾ ਕੇ ਸਾਰੇ ਕੰਮ ਕਰ ਰਹੇ ਹਾਂ, ਉਸ ਦਾ ਕੋਈ ਅਸਰ ਸਾਹਮਣੇ ਨਿਕਲ ਰਿਹਾ ਤੇ ਆ ਬੱਚਿਆਂ ਰਾਹੀਂ ਨਿਕਲ ਰਿਹਾ, ਜਿਹੜਾ ਆਪਣਾ ਅੱਗੇ ਆਉਣ ਵਾਲਾ ਭਵਿੱਖ ਹੈ। ਇਹ ਸਾਰੇ ਬੱਚੇ, ਇਹਨਾਂ ਨੇ ਹੀ ਜਾ ਕੇ ਅੱਗੇ ਵਾਗਡੋਰ ਸਾਂਭਣੀ ਹੈ। ਕੁਛ ਨੇ ਅਫਸਰ ਬਣਨਾ ਹੈ, ਕੁਛ ਨੇ ਪੁਲਿਸ ਜਾਣਾ, ਕੁਛ ਨੇ ਫੌਜ 'ਚ ਜਾਣਾ, ਕੁਛ ਬੱਚਿਆਂ ਨੇ ਟੀਚਿੰਗ ਲਾਈਨ 'ਚ, ਮਤਲਬ ਅੱਡ ਅੱਡ ਪ੍ਰੋਫੈਸ਼ਨਾਂ 'ਚ ਜਾਣਾ ਹੈ। ਸਾਰਿਆਂ ਬੱਚਿਆਂ ਨੇ, ਇਹਨਾਂ ਨੇ ਵੱਡੇ ਹੋ ਕੇ ਜਾਣਾ, ਕਾਮਯਾਬ ਕਰਨਾ, ਆਪਦੇ ਆਪ ਨੂੰ, ਆਪਦੇ ਪਿੰਡ ਦਾ ਨਾਂ ਰੋਸ਼ਨ ਕਰਨਾ, ਉਸ ਤੋਂ ਅੱਗੇ ਪੰਜਾਬ ਦਾ, ਜ਼ਿਲ੍ਹੇ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨਾ, ਇਹਨਾਂ ਨੇ ਹੀ ਕਰਨਾ। ਜੇ ਇਹਨਾਂ ਬੱਚਿਆਂ 'ਚ ਇਹ ਜਜ਼ਬਾ ਹੈ ਤਾਂ ਇਹ ਸਾਡੇ ਹੌਸਲੇ ਹੋਰ ਉੱਤੇ ਚੜ੍ਹ ਜਾਂਦੇ ਇਹਦੇ ਨਾਲ। ਇਹ ਬੱਚਿਆਂ ਨੂੰ ਹੌਸਲਾ ਦੇਣ ਨਹੀਂ ਆਇਆ ਇੱਥੇ ਆ ਕੇ, ਐਕਚੁਅਲੀ ਮੇਰਾ ਹੌਸਲਾ ਵਧਿਆ ਵੀ ਇਹ ਬੱਚਿਆਂ ਨੂੰ ਦੇਖ ਕੇ ਵੀ ਆਪਾਂ ਜੇ ਇੱਥੋਂ ਵੀ ਜਿਹੜਾ ਸਭ ਤੋਂ ਬਦਨਾਮ ਪਿੰਡ ਸੀਗਾ, ਇੱਥੋਂ ਆਪਾਂ ਨੂੰ ਇਹੋ ਜਿਹੇ ਬੱਚੇ, ਆਹ 25-30 ਬੱਚੇ ਦੇਖੋ ਖੇਡਦੇ ਫਿਰਦੇ ਆ ਇੰਨੀ ਗਰਮੀ 'ਚ, ਤੇ ਇਹਨਾਂ ਨੂੰ ਹੋਰ ਕੋਈ ਇਹਨਾਂ ਦੇ ਦਿਮਾਗ ਦੇ ਵਿੱਚ ਨਸ਼ਿਆਂ ਬਾਰੇ ਜਾਂ ਕੋਈ ਹੋਰ ਚੀਜ਼ ਹੈ ਹੀ ਨਹੀਂ। ਸਗੋਂ ਇਹਨਾਂ ਸਾਰੇ ਇੰਨੇ ਅਵੇਅਰ ਹੈ ਇਸ ਵੀ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਵੀ ਇਹ ਨਸ਼ੇ ਦੇ ਨੇੜੇ ਤੇੜੇ ਵੀ ਨਹੀਂ ਜਾਣਗੇ ਇਹ ਬੱਚੇ, ਤੇ ਗੇਮਾਂ 'ਚ ਲੱਗੇ ਹੋਣ ਕਰਕੇ ਹੋਰ ਵੀ ਇਹ ਇਹਨਾਂ ਨਸ਼ਿਆਂ ਤੋਂ ਦੂਰ ਰਹਿਣਗੇ।
ਸਰ, ਪੁਲਿਸ ਦਾ ਲਗਾਤਾਰ ਇਹ ਜ਼ੋਰ ਲੱਗਿਆ ਰਹਿੰਦਾ ਵੀ ਨਸ਼ੇ ਨੂੰ ਖਤਮ ਕਰੀਏ, ਪਰ ਜਦੋਂ ਤੁਸੀਂ ਇਹ ਤਸਵੀਰ ਵੇਖੀ ਸੀ, ਸਹੀ ਦੱਸਿਓ ਸੱਚਾਈ ਨਾਲ ਵੀ ਜਦੋਂ ਤੁਸੀਂ ਇਹ ਤਸਵੀਰ ਵੇਖੀ ਸੀ ਵੀਡੀਓ 'ਚ, ਤੁਹਾਨੂੰ ਫੀਲ ਨਹੀਂ ਹੋਇਆ ਇੱਕ ਵਾਰੀ ਵੀ ਅਸੀਂ ਜੋ ਕੰਮ ਕਰ ਰਹੇ ਹਾਂ ਆਲਰੇਡੀ ਪਹਿਲਾਂ ਹੀ ਹੋਇਆ ਪਿਆ, ਔਰ ਪਿਛਲੇ ਦਿਨੀਂ, ਪਿਛਲੇ ਸਮੇਂ 'ਚ ਬਦਨਾਮ ਪਿੰਡ ਹੋਵੇ ਪੂਰੇ ਜ਼ਿਲ੍ਹੇ 'ਚ ਵੀ, ਪੰਜਾਬ 'ਚ ਵੀ, ਔਰ ਅੱਜ ਉੱਥੇ ਬੱਚੇ ਇਹ ਗੱਲਾਂ ਕਰਦੇ ਹੋਣ, ਇਹ ਕੀ ਫੀਲਿੰਗ ਸੀਗੀ?
ਬਿਲਕੁਲ ਜੀ, ਮੈਨੂੰ ਬਹੁਤ ਹੀ ਚੰਗੀ ਫੀਲਿੰਗ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪਹਿਲਾਂ ਮੈਂ ਸੋਚਿਆ ਸੀ ਵੀ ਇਹ ਬੱਚੇ ਜਿਹੜੇ ਇੱਥੇ ਖੇਡ ਰਹੇ ਆ, ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਕੋਈ ਜਿਹੜੀ ਮਾੜੇ ਮੋਟੇ ਸੰਕੇਤਕ ਚੀਜ਼ਾਂ ਲੈ ਕੇ ਜਾਈਏ, ਇਹਨਾਂ ਦੀ ਹੌਸਲਾ ਅਫਜ਼ਾਈ ਹੋਵੇ ਬੱਚਿਆਂ ਦੀ। ਪਰ ਐਕਚੁਅਲੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਡੀ ਤੇ ਮੇਰੀ ਸਾਰੀ ਟੀਮ ਦੀ ਹੌਸਲਾ ਅਫਜ਼ਾਈ ਇੱਥੋਂ ਹੋਈ ਆ ਵੀ ਆਪਾਂ ਤਾਂ ਜਿਹੜਾ ਜ਼ੋਰ ਲਾ ਕੇ ਨਸ਼ਿਆਂ ਵਿਰੁੱਧ ਕੰਮ ਕਰ ਹੀ ਰਹੇ ਆ ਤੇ ਉਸ ਦਾ ਅਸਰ ਇਹਨਾਂ ਨੂੰ ਦੇਖ ਕੇ ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਵੀ ਆਹ ਜਿਹੜੇ ਬੱਚੇ ਹੀ ਆਪਣਾ ਭਵਿੱਖ ਹੈ। ਜੇ ਬੱਚੇ ਖੇਡਾਂ ਵੱਲ ਪਏ ਵੇ ਆ ਤੇ ਨਸ਼ਿਆਂ ਤੋਂ ਦੂਰ ਹੈਗੇ ਆ, ਤੇ ਉਹ ਦਿਨ ਬਹੁਤਾ ਦੂਰ ਨਹੀਂ ਜਦੋਂ ਆਪਾਂ ਇਹਨੂੰ ਸਾਰੇ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰ ਲਾਂਗੇ।
ਛੋਟੇ ਛੋਟੇ ਬੱਚੇ ਇੱਥੇ ਖੜੇ ਸੀ। ਪੁਲਿਸ 'ਚ ਪੁਲਿਸ ਵਾਲੇ ਕਿਹੜਾ ਬਣਨਾ ਚਾਹੁੰਦਾ ਸੀ? ਕਹਿੰਦੇ ਸੀ ਪੁਲਿਸ ਦੇ ਵਿੱਚ ਜਾਣਾ। ਮਾੜਾ ਜਿਹਾ ਆਇਓ ਇੱਕ ਮਿੰਟ ਅੱਗੇ, ਅੱਗੇ ਆਇਓ। ਜਿਹੜੇ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਹੱਥ ਖੜਾ ਕੀਤਾ ਸੀ, ਇੱਕ ਵਾਰ ਖੜੇ ਹੋਇਓ ਪਲੀਜ਼। ਤਾਂ ਤੁਹਾਨੂੰ ਤਸਵੀਰ ਮੈਂ ਥੋੜੀ ਜੀ ਪ੍ਰੈਕਟੀਕਲੀ ਦਿਖਾਊਂਗਾ। ਇੱਧਰ ਅੱਗੇ ਆ ਜਾਓ ਥੋੜਾ ਜਲਦੀ। ਹੋਰ ਜਿਹੜਾ ਪੁਲਿਸ ਦੇ ਸਮਾਨ ਰੱਖ ਦਿਓ, ਕੋਈ ਗੱਲ ਨਹੀਂ। ਇੱਥੇ ਇੱਕ ਵਾਰੀ ਆਇਓ ਸਰ ਦੇ ਨਾਲ। ਤਾਂ ਇਹ ਜਿਹੜੇ ਨੌਜਵਾਨ ਨੇ, ਬੱਚੇ ਨੇ, ਨੌਜਵਾਨ ਵੀ ਨੇ, ਹੁਣ ਤਾਂ ਨੌਜਵਾਨ ਹੀ ਮੈਂ ਕਹੂੰਗਾ ਕਿਉਂਕਿ ਮੈਦਾਨ ਦੇ ਵਿੱਚ ਖੇਡ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਅਫਸਰ ਬਣਨਾ ਚਾਹੁੰਦੇ ਹਾਂ, ਪਰ ਸ਼ਾਇਦ ਮੈਂ ਪਹਿਲਾਂ ਪ੍ਰੈਕਟੀਕਲੀ ਦੇਖਦਾ। ਤੁਸੀਂ ਪੁਲਿਸ ਜਾਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ।
ਤੁਹਾਨੂੰ ਪਤਾ ਸਰ ਦੀ ਪੋਸਟ ਕੀ ਆ?
ਜੀ, ਪੁਲਿਸ।
ਇੱਧਰ ਆਓ ਮਾੜਾ ਜਿਹਾ, ਦੱਸੋ ਸਰ ਦੀ ਕੀ ਪੋਸਟ ਆ, ਪਤਾ ਤੁਹਾਨੂੰ? ਕਾਹਦੀ ਪੋਸਟ ਆ?
SSP।
ਦੱਸਿਆ ਤਾਂ ਪਤਾ ਲੱਗਿਆ।
ਹਾਂਜੀ ਹਾਂਜੀ, ਨਹੀਂ, ਵੈਸੇ ਹੀ ਪਤਾ ਜੀ।
ਪਤਾ ਸੀਗਾ। ਸਰ ਦੀ ਕੀ ਪੋਸਟ ਆ?
ਇਹ ਇੰਨਾ ਨਹੀਂ ਪਤਾ ਜੀ।
ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਇਹ ਉਹਨਾਂ ਗਰੀਬ ਘਰਾਂ ਦੇ ਵਿੱਚੋਂ ਨੇ। ਸੁਪਨਾ ਦੇਖ ਲਿਆ ਜਾਂਦਾ ਹੈ, ਪਰ ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਉਹ ਚੀਜ਼ਾਂ ਨਹੀਂ ਮਿਲਦੀਆਂ, ਉਹ ਬੂਸਟ ਨਹੀਂ ਮਿਲਦਾ, ਉਹ ਪਾਵਰ ਨਹੀਂ ਮਿਲਦੀ ਔਰ ਜਿਹੜੀ ਗੰਦੀ ਸੰਗਤ ਹੁੰਦੀ ਆ, ਉਹ ਇਹਨਾਂ ਨੂੰ ਖਿੱਚ ਕੇ ਲੈ ਜਾਂਦੀ ਆ ਨਸ਼ੇ ਵੱਲ। ਪਰ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਇਹ ਪਤਾ ਵੀ ਅਸੀਂ ਪੁਲਿਸ ਦੇ ਵਿੱਚ ਜਾਣਾ, ਵੱਡੇ ਅਫਸਰ ਬਣਨਾ, ਅਹੁਦਾ ਚਾਹੇ ਇਹਨਾਂ ਨੂੰ ਕੋਈ ਨਹੀਂ ਪਤਾ ਵੀ ਇੱਥੇ ਕਿਹੜੇ ਅਹੁਦੇ ਦੇ ਅਫਸਰ ਆਏ ਨੇ। ਇਹ ਵੀ ਇੱਕ ਜਿਹੜੀ ਬਹੁਤ ਵਧੀਆ ਤਸਵੀਰ ਹੈਗੀ ਆ। ਤੁਸੀਂ ਅੱਜ ਤੁਹਾਡੇ ਕੋਲੇ ਆਏ ਨੇ ਤਾਂ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਮਤਲਬ?
ਸਾਨੂੰ ਬਹੁਤ ਅੱਛਾ ਲੱਗ ਰਿਹਾ, ਵਧੀਆ ਲੱਗ ਰਿਹਾ।
ਪਹਿਲਾਂ ਮਦਦ ਕੀਤੀ ਕਿਸੇ ਨੇ?
ਪਹਿਲਾਂ ਮਦਦ ਕੀਤੀ ਚਾਚੂ ਜੁਗਨੂ ਨੇ, ਉਹਨਾਂ ਨੇ ਕੀਤੀ।
ਅੱਛਾ, ਵੈਸੇ ਅੱਗੇ ਤੋਂ ਵੀ ਅਸੀਂ ਵੀ ਤੁਹਾਡੇ ਨਾਲ ਪ੍ਰੋਮਿਸ ਕਰਦੇ ਵੀ ਜਿੰਨਾ ਸਾਡੇ ਕੋਲੇ ਹੋਇਆ ਅਸੀਂ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਹਾਂਜੀ।
ਬੇਝਿਜਕ ਹੋ ਕੇ ਤੁਸੀਂ ਸਾਨੂੰ ਦੱਸਣਾ।
ਓਕੇ।
ਤੁਸੀਂ ਖੜੇ ਨੇ ਅਫਸਰ, ਕੋਈ ਸਵਾਲ ਕਰਨਾ, ਕੁਝ ਗੱਲ ਕਰਨੀ ਹੈ, ਕੋਈ ਪੁੱਛਣਾ ਚਾਹੁੰਦੇ ਜੇ ਤੁਸੀਂ?
ਸਾਨੂੰ ਤਾਂ ਬਹੁਤ ਵਧੀਆ ਖੁਸ਼ੀ ਹੋਈ ਜੇ ਸਾਡੇ ਕੋਲ ਆ ਕੇ ਹੈਲਪ ਕੀਤੀ, ਸਾਨੂੰ ਇਹਦਾ ਹੀ ਬਹੁਤ ਖੁਸ਼ੀ ਹੋਈ। ਸਾਡੀ ਸਾਰੇ ਇੱਦਾਂ ਹੈਲਪ ਕਰਨਗੇ ਤੇ ਅੱਗੇ ਵਧਾਂਗੇ ਤੇ ਬਸ ਸਾਨੂੰ ਇਹੀ ਖੁਸ਼ੀ ਚਾਹੀਦੀ।
ਇਮੋਸ਼ਨਲ ਜੇ ਲੱਗਦਾ ਹੋਏ ਪਏ ਜੀ।
ਹਾਂਜੀ, ਜ਼ਿਆਦਾ ਹੋ ਗਿਆ ਜੀ।
ਕੀ ਚੱਕਰ ਪੈ ਗਿਆ?
ਥੋੜਾ ਜਿਹਾ।
ਹੈਂ?
ਵਧੀਆ, ਮਤਲਬ ਕਿ ਇੱਦਾਂ ਪਹਿਲੀ ਸਹੂਲਤ ਇੱਦਾਂ ਕਦੀ ਕਿਸੇ ਨੇ ਨਹੀਂ ਦਿੱਤੀ।
ਹੈਂ? ਤੇ ਵਧੀਆ ਲੱਗਿਆ ਜਦੋਂ ਅਫਸਰ ਆ ਕੇ ਇੱਥੇ, ਹੈਂ?
ਹਾਂਜੀ, ਬਹੁਤ।
ਅੱਛਾ, ਪਹਿਲਾਂ ਕਦੇ ਆਇਆ ਕੋਈ ਅਫਸਰ ਇੱਥੇ?
ਨੋ ਜੀ।
ਪਹਿਲਾਂ।
ਕੋਈ ਵੀ ਨਹੀਂ?
ਨਹੀਂ ਜੀ।
ਅੱਛਾ, ਉਹ ਕੱਲ ਅਪੀਲ ਵੀ ਕੀਤੀ ਸੀ ਕੋਈ ਸਮਾਜ ਸੇਵੀ ਆਵੇ। ਕੱਲ ਅਸੀਂ ਵੀਡੀਓ 'ਚ ਇਹ ਵੀ ਕਿਹਾ ਸੀ ਕੋਈ ਸਮਾਜ ਸੇਵੀ ਮਦਦ ਕਰੇ, ਕਿਉਂਕਿ ਅਸੀਂ ਨਾ ਇਹਨਾਂ ਪਿੰਡਾਂ 'ਚ ਕਵਰੇਜ ਕਰਦੇ ਹਾਂ ਤਾਂ ਇੱਥੋਂ ਸਾਹਮਣੇ ਰੋਡ ਆ, ਪਿਛਲੇ 1 ਸਾਲ ਤੋਂ ਅਸੀਂ ਦੇਖ ਰਹੇ ਹਾਂ ਔਰ ਅਸੀਂ ਸੰਪਰਕ ਵੀ ਕੀਤਾ ਇਹਨਾਂ ਦੇ ਟੀਮ ਲੀਡਰ ਨਾਲ, ਆਇਓ ਅੱਗੇ, ਸੰਪਰਕ ਵੀ ਕੀਤਾ ਕਿ ਬਾਈ ਇੱਥੇ ਕੀ ਚੱਲ ਰਿਹਾ, ਬੱਚੇ ਬਹੁਤ ਖੇਡਦੇ ਦਿਖਦੇ ਆ। ਇਹ ਕਹਿੰਦੇ ਵੀ ਕਬੱਡੀ। ਇੱਕ ਸਾਲ ਤੋਂ ਤਾਂ ਸਾਨੂੰ ਟਾਈਮ ਨਹੀਂ ਲੱਗਿਆ, ਪਰ ਇੱਕ ਦਿਨ ਅਸੀਂ ਪਰਸੋਂ ਫਿਰ ਲੰਘ ਰਹੇ ਤੇ ਵੇਖਿਆ ਤੇ ਅਸੀਂ ਕਿਹਾ ਵੀ ਅੱਜ ਇਹ ਅਚਨਚੇਤ ਜਾਣਾ, ਇਹਨਾਂ ਕੋਲੇ ਆਏ ਤੇ ਇਹਨਾਂ ਦੀ ਵੀਡੀਓ ਕਵਰ ਕੀਤੀ। ਅੱਜ ਪੁਲਿਸ ਅਫਸਰ ਵੀ ਆਏ ਨੇ, ਮਦਦ ਵੀ ਜਿੰਨੀ ਹੋਈ ਆ ਸੰਕੇਤਕ ਮਦਦ ਉਹਨਾਂ ਨੇ ਕਿਹਾ। ਅਸੀਂ ਵੀ ਅਪੀਲ ਕਰਾਂਗੇ ਕਿ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਵਾਕਈ ਕਹਿੰਦੇ ਨੇ ਕਿ ਬੱਚੇ ਪੰਜਾਬ ਦੀ ਸ਼ਾਨ ਬਣਨ, ਤਾਂ ਉਹਨਾਂ ਨੂੰ ਅਸੀਂ ਵੀ ਅਪੀਲ ਕਰਾਂਗੇ। ਤੁਹਾਡਾ ਕੀ ਕਹਿਣਾ, ਅੱਜ ਪ੍ਰਸ਼ਾਸਨ ਪਹੁੰਚਿਆ ਏ, ਪਿੰਡ ਦੇ ਕੀ ਹਾਲਾਤ ਸੀ, ਕਿਵੇਂ ਦੇ ਅੱਜ ਹੈਗੇ ਨੇ ਔਰ ਬਦਨਾਮ ਕਿੰਨਾ ਕੁ ਪਿੰਡ ਸੀ ਔਰ ਅੱਜ ਕੀ ਰਿਐਲਿਟੀ ਆ?
ਮੈਂ ਐਸਐਸਪੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਨਾਲ ਡਿਪਟੀ ਸਾਹਿਬ ਦਾ, ਐਸਐਚਓ ਸਾਹਿਬ ਦਾ। ਪਰ ਮੈਂ ਇੱਕ ਬੇਨਤੀ ਕਰਦਾ ਜੀ, ਸਾਡੇ ਪਿੰਡ ਦੀ ਨਾ ਇੱਕ ਤਸਵੀਰ ਹੀ ਵਿਖਾਈ ਜਾ ਰਹੀ ਸੀ ਵਾਰ-ਵਾਰ। 4000 ਦੀ ਆਬਾਦੀ ਆ ਸਾਡੇ ਪਿੰਡ ਦੀ, 400 ਬੰਦਾ ਮੰਨ ਲਓ ਮਾੜਾ ਜੀ, 3600 ਦਾ ਕੀ ਕਸੂਰ ਆ? ਮੈਂ ਤੁਹਾਨੂੰ ਪੱਤਰਕਾਰ ਸਾਹਿਬ ਅੱਗੇ ਵੀ ਇਹ ਬੇਨਤੀ ਕਰਦਾ ਵੀ ਸਾਡੀ ਦੂਜੀ ਵੀਡੀਓ ਲੈਂਦੇ ਨਾ, 2 ਸਾਲ ਤੋਂ ਮੈਂ ਇਹਨਾਂ ਦੇ ਬੱਚੇ ਨਾਲ ਆ ਖੇਡਦੇ ਪਏ, ਕਿਤੇ ਇਹਨਾਂ ਦੀ ਵੀ ਵੀਡੀਓ ਪਾਓ। ਮੇਰੀ ਫੇਸਬੁੱਕ ਆਈਡੀ ਤੇ ਮੈਂ ਇਹ ਆਪਦੀ ਆਈਡੀ ਤੇ ਚਾਰ ਵਾਰੀ ਪਾ ਚੁੱਕਾ ਜੀ ਵੀਡੀਓ, ਵੀ ਸਾਡਾ ਇੱਕ ਪੱਖ ਨਾ ਰੱਖੋ ਜੀ। ਇਸ ਚੱਕਰ ਦੇ ਵਿੱਚ ਪਿੰਡ 'ਚ ਕੋਈ ਰਿਸ਼ਤਾ ਨਹੀਂ ਕਰਦਾ ਜੀ, ਜਿਹੜੀ ਸਾਫ਼ ਸ਼ਬਦਾਂ 'ਚ ਗੱਲ ਕਵਾਂ ਮੈਂ, ਪਿੰਡ ਇੰਨਾ ਕੁ ਜ਼ਿਆਦਾ ਬਦਨਾਮ ਹੋ ਗਿਆ। ਬਾਕੀ ਤਹਿ ਦਿਲੋਂ ਤੁਹਾਡਾ ਧੰਨਵਾਦ ਐਸਐਸਪੀ ਸਾਹਿਬ, ਐਸਐਚਓ ਸਾਹਿਬ ਦਾ ਵੀ, ਵੀ ਹੁਣ ਡਿਪਟੀ ਸਾਹਿਬ ਦਾ ਵੀ, ਜਿੰਨਾ ਹੁਣ ਕੰਟਰੋਲ ਹੋਇਆ ਨਾ, ਬਹੁਤ ਜ਼ਿਆਦਾ ਕੰਟਰੋਲ ਆ, ਜਿਵੇਂ 100 ਚੋਂ 90% ਕੰਟਰੋਲ ਕਹਿ ਸਕਦੇ ਜੀ ਆਪਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਇੱਥੇ ਸਾਡੇ ਮੀਡੀਆ ਦੀ ਵੀ ਕਮੀ ਹੁੰਦੀ ਆ, ਮੈਂ ਗੱਲ ਕਹਿਣੀ ਚਾਹੂੰਗਾ, ਕਿਉਂਕਿ ਮੀਡੀਆ ਕਰਮੀ ਵੀ ਵਿਊ ਲੈਣ ਦੇ ਲਈ ਬਹੁਤ ਸਾਰੀਆਂ ਵੀਡੀਓਜ਼ ਚਲਾ ਦਿੰਦੇ ਨੇ। ਪਰ ਆ ਦੂਜੀ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਵੀ ਦਿਖਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜਿਵੇਂ ਇਹਨਾਂ ਨੇ ਕਿਹਾ ਕਿ 4000 ਦੀ ਆਬਾਦੀ ਆ, ਵਿੱਚੋਂ 200, 250, 300 ਬੰਦਾ ਹੋਊਗਾ ਜਿਹੜਾ ਪੀੜਤ ਹੋਊਗਾ, ਚਲੋ, ਪਰ ਇੰਨਾ ਵੀ ਨਹੀਂ ਹੋ ਸਕਦਾ, ਪਰਸੈਂਟੇਜ ਘੱਟ ਹੁੰਦੀ, ਪਰ ਇੰਨੇ ਹੋਣਗੇ। ਬਾਕੀ 3700 ਦਾ ਇਹ ਕਹਿੰਦੇ ਵੀ ਕੀ ਕਸੂਰ ਆ, ਜਿਨ੍ਹਾਂ ਨੂੰ ਉਸੇ ਰੱਸੇ ਥਣੀ ਕੱਢਿਆ ਜਾ ਰਿਹਾ ਕਿ ਨਸ਼ੇ ਵਾਲੇ। ਮਸ਼ਹੂਰ ਪਿੰਡ ਬਣਾਤਾ ਪੰਜਾਬ ਦਾ, ਫਿਰੋਜ਼ਪੁਰ ਦਾ। ਪਰ ਅੱਜ ਆਹ ਤਸਵੀਰ ਵੇਖ ਕੇ ਰੂਹ ਖੁਸ਼ ਹੁੰਦੀ ਆ, ਦਿਲੋਂ ਤਾਰੀਫ ਕਰਨ ਨੂੰ ਮਨ ਕਰਦਾ ਹੈ ਕਿ ਇਹ ਬੱਚਿਆਂ ਦੀ ਸਾਡੇ ਵੱਲੋਂ ਵੀ ਜਿੰਨੀ ਮਦਦ ਹੋ ਸਕੀ ਕਰਾਂਗੇ ਔਰ ਪਿੰਡ ਵਾਲਿਆਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਔਰ ਪੁਲਿਸ ਦੇ ਅਧਿਕਾਰੀਆਂ ਨੂੰ ਅਸੀਂ ਵੀ ਇਹ ਗੱਲ ਕਵਾਂਗੇ ਵੀ ਆਪਦਾ ਦਸਵੰਧ ਕੱਢ ਕੇ ਚਾਹੇ ਬੱਚਿਆਂ ਤੱਕ ਦੇ ਦਿਆ ਕਰੋ। ਐਸਐਚਓ ਸਾਹਿਬ ਨੇ ਜਾਂ ਥਾਣਿਆਂ 'ਚ ਐਸਐਚਓ ਨੇ, ਹੋਰ ਮੁਲਾਜ਼ਮ ਨੇ, ਡੀਐਸਪੀ ਸਰ ਨੇ, ਵੀ ਦਸਵੰਧ ਜਿਹੜਾ ਹੁੰਦਾ, ਦਸਵੰਧ ਕੱਢ ਕੇ ਹੀ, ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਦਸਵੰਧ ਕੱਢ ਕੇ ਹੀ ਜੇ ਇਹੋ ਜਿਹੇ ਬੱਚਿਆਂ 'ਚ ਵੰਡਿਆ ਜਾਵੇ ਤਾਂ ਸ਼ਾਇਦ ਆਉਣ ਵਾਲੇ ਸਮੇਂ 'ਚ ਇਹ ਬੱਚੇ ਬਹੁਤ ਵੱਡੇ ਅਫਸਰ ਬਣਨਾ ਚਾਹੁੰਦੇ ਨੇ। ਸਾਰੀ ਫੀਲਿੰਗਸ ਆ, ਹਰੇਕ ਚੀਜ਼, ਪਰ ਕਿਤੇ ਨਾ ਕਿਤੇ ਉਹ ਗੰਦੀ ਸੰਗਤ ਇਹਨਾਂ ਨੂੰ ਖਿੱਚ ਕੇ ਲੈ ਜਾਂਦੀ ਹੈ ਜਦੋਂ ਇਹਨਾਂ ਨੂੰ ਪੂਰੀ ਮਦਦ ਜਾਂ ਸਪੋਰਟ ਨਹੀਂ ਮਿਲਦੀ। ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ, ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਸੋਚਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ Sukhwindersinghsukh।